ਤੁਸੀਂ ਇੱਕ ਵਾਰ ਸਿੰਘ ਸੱਜ ਕੇ ਦੇਖੋ, ਫਿਰ ਪਤਾ ਲੱਗਦਾ। ਜੇ ਪਿੱਛੋਂ ਆਵਾਜ਼ ਮਾਰਦੇ ਆ ਨਾ ਸਰਦਾਰ ਜੀ, ਔਰ ਜੇ ਕੇਸ ਨਹੀਂ ਹੈ ਤੇ ਦਾੜੀ ਵੀ ਨਹੀਂ ਹੈ, ਫਿਰ ਇਹ ਉਹ ਭਾਈ ਪਾਸੇ ਹੋ ਜਾ।
हमारे अज घर के अंदर बहुत बड़ी सिक्खी है जी। अज हम अमृत चार कर जान लग रहे, मन बहुत मन के अंदर बहुत खुशी हुई जी। हमारे बहुत मन था जी हमारा बनाया भी, भी हम अमृत छकांगे, भी महाराज की कृपा कल हुई है जी हमारे पास। हम तो कह रहे भी Navdeep ने भी महाराज सिक्खी के अंदर लिया हुआ।
ਹੂੰ ਹੂੰ
Navdeep का मन तो है जी देखो सिक्खी के अंदर, हम बहुत खुशी करी उसने भी कल भी मम्मी डैडी ने अमृत छकिया।
ਜੀ। ਹੂੰ ਹੂੰ ਹੂੰ।
हम सोच रहे भी महाराज इस पर भी कृपा करा, भी उसने भी महाराज दात बख्शा।
ਕੌਣ ਵਾਰ ਦੂਗਾ ਸਾਰਾ ਪਰਿਵਾਰ? ਚਾਰ ਪੁੱਤਰ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਇਹ ਨੇ ਕੁਰਬਾਨੀਆਂ। ਬੈਠ ਕੇ ਦਿਖਾਵੇ ਮੈਨੂੰ ਕੋਈ ਤੱਤੀ ਤਵੀ ਤੇ, ਆਰਿਆਂ ਨਾਲ ਚਰਾਵੇ ਕੋਈ ਸਿਰ, ਲੁਹਾਵੇ ਕੋਈ ਖੋਪੜੀ, ਫਿਰ ਪਤਾ ਲੱਗਦਾ ਹੈ ਕੁਰਬਾਨੀ ਕੀ ਹੁੰਦੀ। ਉਹਨਾਂ ਨੇ ਸਿਰਫ ਆਪਣੇ ਪੰਥ ਵਾਸਤੇ, ਆਪਣੇ ਦੇਸ਼ ਵਾਸਤੇ ਔਰ ਆਪਣੀ ਕੌਮ ਵਾਸਤੇ ਕੁਰਬਾਨੀਆਂ ਦਿੱਤੀਆਂ। ਇਹ ਨਹੀਂ ਹੈ ਵੀ ਆਪਣੇ ਕਿਸੇ ਨੇ ਆਪਣੇ ਘਰ ਨੂੰ ਬਚਾਉਣ ਵਾਸਤੇ ਜਾਂ ਆਪਣੇ ਕਿਸੇ ਹੋਰ ਆਪਣੇ ਮਤਲਬ ਵਾਸਤੇ।
ਹਾਲਾਂਕਿ ਜਦੋਂ ਦਸਤਾਰ ਬੰਨੀ ਸੀ ਔਰ ਦਾੜਾ ਪ੍ਰਕਾਸ਼ ਕੀਤਾ ਸੀ ਤਾਂ ਉਦੋਂ ਹੀ ਦਿੱਖ ਦੇ ਵਿੱਚ ਬਹੁਤ ਫਰਕ ਆ ਜਾਂਦਾ, ਇੱਕ ਪੁਰਾਣੀ ਫੋਟੋ ਤੇ ਇੱਕ ਅੱਜ ਦੀ ਜੇ ਆਪਾਂ ਤੁਹਾਡੀ ਦਿੱਖ ਦੀ ਗੱਲ ਕਰੀਏ, ਆਪਣੇ ਆਪ ਨੂੰ ਤੁਹਾਨੂੰ ਮਾਣ ਮਹਿਸੂਸ ਹੁੰਦਾ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਹੁਣ ਜਦੋਂ ਗੁਰੂ ਦਾ ਇਹ ਗਾਤਰਾ ਵੀ ਗਲ ਦੇ ਵਿੱਚ ਆ ਗਿਆ ਤਾਂ ਅੱਜ ਕੀ ਕਿਵੇਂ ਮਹਿਸੂਸ ਹੋ ਰਿਹਾ ਹੈ? ਕੱਲ੍ਹ ਤੋਂ ਲੈ ਕੇ ਅੱਜ ਦੇ ਦਿਨ ਦੇ ਵਿੱਚ ਕੀ ਕੀ ਫਰਕ ਤੁਸੀਂ ਮਹਿਸੂਸ,
ਉਹ ਮਲੇ ਅੜਤਾਲੀ ਸਾਲ ਤੇ ਨੇ ਤਿੰਨ ਚਾਰ ਸਾਲ, ਉਨ ਅੜਤਾਲੀ ਸਾਲਾਂ ਦੇ ਬਰਾਬਰ ਨੇ ਤਿੰਨ ਚਾਰ ਸਾਲ।
ਚੇਤਨਾ ਕਿਵੇਂ ਆਉਂਦੀ ਹੈ, ਕਿਵੇਂ ਕੀ ਇਹੋ ਜਿਹੀ ਕਿਹੜੀ ਚੀਜ਼ ਹੁੰਦੀ ਹੈ ਜਿਹੜੀ ਤੁਹਾਡੇ ਮਨ ਦੇ ਉੱਤੇ ਅਸਰ ਕਰਦੀ ਹੈ ਔਰ ਤੁਸੀਂ ਫਿਰ ਸਿੱਖੀ ਸਰੂਪ ਦੇ ਵਿੱਚ ਆ ਜਾਂਦੇ?
मन तो ये मन में सोचे ही नहीं था कदी भी न दारू पीने ते हट जाएंगे न सिक्खी के माँ इनका मन बन जाएगा।
ਹੂੰ ਹੂੰ
महाराज ने बहुत कृपा करी जी। जी मन इसका भी है, पग भी बंधा, सीख भी रहा है पग बंधन, मन है जी इसका बहुत भी मैं सिक्खी के अंदर आऊँ।
ਹੂੰ ਹੂੰ
कल बहुत खुशी हुई भी मम्मी पापा ने भी मतलब अमृत छका, बहुत मन उनका भी खुश हो।
ਸਾਰਾ ਪਰਿਵਾਰ ਵਾਰ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਸਿੱਖੀ ਨੂੰ ਤੇ ਪੰਥ ਨੂੰ ਸਜਾਇਆ ਤੇ ਇਹਨੂੰ ਬਰਕਰਾਰ ਵੀ ਰੱਖਿਆ। ਆਪਾਂ ਉਹਨਾਂ ਦੇ ਮਤਲਬ ਜਿਹੜਾ ਉਹਨਾਂ ਨੇ ਬਲੀਦਾਨ ਦਿੱਤਾ ਉਹ ਤਾਂ ਸ਼ਾਇਦ ਸਾਡੇ ਨੇੜੇ ਤੇੜੇ ਵੀ ਨਾ ਹੋਵੇ, ਪਰ ਉਹਨਾਂ ਦੇ ਫਲਸਫੇ 'ਤੇ ਚੱਲ ਕੇ ਆਪਾਂ ਇਸ ਸਿੱਖੀ ਨੂੰ ਬਰਕਰਾਰ ਰੱਖਣਾ ਹੈ।
ਚਾਹੇ ਕਿਸੇ ਲੰਗਰ ਖਿਲਾਉਣ ਦੀ ਗੱਲ ਹੋਵੇ, ਚਾਹੇ ਕੋਈ ਦੇਸ਼ 'ਤੇ ਭੀੜ ਪੈ ਜੇ, ਸਭ ਤੋਂ ਪਹਿਲਾਂ ਅੱਗੇ ਖਾਲਸਾ ਪੰਥ ਹੁੰਦਾ ਹੈ। ਆਪਾਂ ਨੇ ਇਹੀ ਫਲਸਫੇ 'ਤੇ ਚੱਲ ਕੇ ਹੋਰ ਅੱਗੇ ਖਾਲਸਾ ਪੰਥ ਨੂੰ ਲੈ ਜਾਣਾ ਹੈ। ਮੰਨ ਲਓ ਉਹਨਾਂ ਨੂੰ ਕਹਿੰਦਾ ਹੈ ਛੋਟੇ ਛੋਟੇ ਮੁੰਡਿਆਂ ਨੂੰ ਵੀ ਭਾਈ ਅਸੀਂ ਸਿੰਘ ਸਾਜਣਾ ਹੈ ਅਤੇ ਅਸੀਂ ਖਾਲ ਖਾਲਸਾ ਪੰਥ ਨੂੰ ਅੱਗੇ ਵਧਾਉਣਾ ਹੈ ਔਰ ਵਧਾਵਾਂਗੇ ਪੱਕਾ ਸੌ ਪਰਸੈਂਟ।
ਹੂੰ ਹੂੰ
ਦੇਖੋ ਠੰਡ ਜਦ ਨੀਹਾਂ 'ਚ ਚਿਣਾਏ ਗਏ, ਠੀਕ ਹੈ, ਅਤੇ ਪਤਾ ਨਹੀਂ ਕਿੰਨੀ ਕੁ ਠੰਡ ਹੋਣੀ ਕਿੰਨੀ ਕੁ ਨਹੀਂ। ਹੁਣ ਤਾਂ ਮੰਨ ਲਓ
ਪਰ ਸਾਡੇ ਕੋਲ ਤਾਂ ਰਜਾਈਆਂ, ਕੰਬਲ, ਹੀਟਰ ਤੱਕ ਘਰਾਂ ਦੇ ਵਿੱਚ ਪਏ ਨੇ। ਸੋਚੋ ਉਹ ਸੀਤ ਹਵਾਵਾਂ ਵਗਦੀਆਂ ਸੀਗੀਆਂ, ਨਾਲ ਨਦੀ ਵਹਿੰਦੀ ਸੀਗੀ, ਮਾਤਾ ਜੀ ਠੰਡੇ ਬੁਰਜ 'ਚ ਬੈਠੇ ਹੋਏ ਸੀ ਲਾਲਾਂ ਨੂੰ ਲੈ ਕੇ ਨਾਲ।
ਹਾਂ ਹਾਂ ਹੁਣ ਤਾਂ ਬਹੁਤ ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਮਤਲਬ ਫੇਰ ਵੀ ਪਰ ਡੋਲੇ ਨਹੀਂ। ਕਹਿੰਦੇ ਫਿਰ ਵਜ਼ੀਰ ਖਾਨ ਨੂੰ ਕਹਿ ਤਾ ਵੀ ਜਿੰਨੇ ਮਰਜ਼ੀ ਜ਼ੁਲਮ ਕਰ ਲੈ, ਪਰ ਆਪਣਾ ਸਿੱਖੀ ਪੰਥ ਨਹੀਂ ਬਦਲਣਾ।
ਪੀਵੋ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਵੱਲੋਂ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਦਿੱਤੀਆਂ ਕੁਰਬਾਨੀਆਂ ਨੂੰ ਜਿੱਥੇ ਅਸੀਂ ਪੋਹ ਦੇ ਮਹੀਨੇ 'ਚ ਯਾਦ ਕਰਦੇ ਹਾਂ, ਸਿਜਦਾ ਕਰਦੇ ਹਾਂ, ਉੱਥੇ ਹੀ ਅੱਜ ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਦੇ ਉੱਤੇ ਵੀ ਗੁਰੂ ਦੀ ਅਜਿਹੀ ਕਿਰਪਾ ਹੋਈ ਹੈ ਕਿ ਪਹਿਲਾਂ ਤਾਂ ਕਿਸਾਨੀ ਅੰਦੋਲਨ ਵੇਲੇ ਉਹ ਗੁਰਸਿੱਖ ਸਜਦੇ ਨੇ ਔਰ ਉਸ ਤੋਂ ਬਾਅਦ ਹੁਣ ਪੋਹ ਦੇ ਮਹੀਨੇ ਦੇ ਵਿੱਚ ਔਰ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਅਸੀਂ ਉਸ ਵੈਰਾਗ ਦੇ ਵਿੱਚ ਹੁੰਦੇ ਹਾਂ, ਅਸੀਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਵੱਲੋਂ ਦਿੱਤੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਦੇ ਹਾਂ, ਉਹਨਾਂ ਦੇ ਵੱਲੋਂ ਉਸੇ ਪੋਹ ਦੇ ਮਹੀਨੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜਾ ਕੇ ਅੰਮ੍ਰਿਤ ਛਕਿਆ ਜਾਂਦਾ ਹੈ। ਸਾਡੇ ਨਾਲ Navdeep ਦੇ ਮਾਤਾ ਪਿਤਾ ਹੋਣੀ ਮੌਜੂਦ ਨੇ। Navdeep ਵਾਟਰ ਕੈਨਨ ਵਾਲਾ, ਜਿਹੜਾ ਕਿ ਹਰ ਇੱਕ ਨੂੰ ਯਾਦ ਵੀ ਹੋਵੇਗਾ, ਹਰ ਇੱਕ ਵਿਅਕਤੀ ਉਸ ਨੂੰ ਜਾਣਦਾ ਵੀ ਹੋਊਗਾ, ਉਹਨਾਂ ਦੇ ਮਾਤਾ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੋਹ ਦਾ ਮਹੀਨਾ ਚੱਲ ਰਿਹਾ ਜੀ, ਵੈਸੇ ਹੀ ਅਸੀਂ ਸਾਰੇ ਉਸ ਵੈਰਾਗ ਨੂੰ ਮਹਿਸੂਸ ਕਰਦੇ ਹਾਂ। ਛੋਟੇ ਸਾਹਿਬਜ਼ਾਦਿਆਂ ਦੇ ਵੱਲੋਂ ਮਾਤਾ ਗੁਜਰ ਕੌਰ ਜੀ ਵੱਲੋਂ ਦਿੱਤੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਦੇ ਹਾਂ। ਤੁਹਾਡੇ ਕਿਵੇਂ ਜ਼ਿਹਨ ਦੇ ਵਿੱਚ ਆਉਂਦਾ ਕਿ ਪਹਿਲਾਂ ਗੁਰੂ ਦੇ ਲੜ ਤੋਂ ਤੁਸੀਂ ਲੜੀ ਲੱਗ ਹੀ ਚੁੱਕੇ ਸੀਗੇ ਤੇ ਹੁਣ ਅੰਮ੍ਰਿਤ ਸੰਚਾਰ ਜਿਹੜਾ ਹੈ ਤੁਹਾਡੇ ਵੱਲੋਂ ਕੀਤਾ ਜਾਂਦਾ ਹੈ, ਅੰਮ੍ਰਿਤ ਛਕਿਆ ਜਾਂਦਾ ਹੈ?
ਜੀ ਜੀ ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰੀ ਸਾਰੀ ਸੰਗਤ ਨੂੰ ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਤੁਸੀਂ ਗੱਲ ਕਰੀ ਹੈ ਵੀ ਦੇਖੋ, ਮੈਂ ਅਸਲ 'ਚ ਨਾ ਬਹੁਤ ਦਿਨਾਂ ਪਹਿਲਾਂ ਜਦ ਪਿੰਡ ਸਾਡੇ ਗੁਰਦੁਆਰਾ ਬਿਲਕੁਲ ਇੱਕ ਹੀ ਕਮਰਾ ਸੀਗਾ ਅਤੇ ਮਹਾਰਾਜ ਨੇ ਦਾਤ ਬਖਸ਼ੀ, ਆਪਣੇ ਲੜ ਲਾਇਆ ਸਾਨੂੰ, ਅਤੇ ਅਸੀਂ ਗੁਰੂ ਘਰ ਵੀ ਸਾ ਸਾਰੇ ਪਿੰਡ ਦੇ ਸਹਿਯੋਗ ਨਾਲ ਅਤੇ ਸਾਰੇ ਨਗਰ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਾਡੇ ਪਿੰਡ ਬਹੁਤ ਮਤਲਬ ਗੁਰੂ ਘਰ ਦੀ ਦਾਤ ਜੋ ਬਖਸ਼ੀ ਹੋਈ ਹੈ, ਉਹ ਬਹੁਤ ਵਧੀਆ, ਸੰਗਤ ਵੀ ਮਤਲਬ ਬੜੀ ਸੇਵਾ ਕਰਦੀ ਹੈ।
ਜੀ। ਜੀ।
ਪਰ ਜਿਹੜੀ ਮਹਾਰਾਜ ਨੇ ਦਾਤ ਬਖਸ਼ੀ ਹੈ, ਅਸੀਂ ਇਹਨੂੰ ਸਾਂਭ ਕੇ ਰੱਖਣਾ ਔਰ ਇਹਨਾਂ ਦੇ ਫਲਸਫੇ 'ਤੇ ਚੱਲਣਾ। ਦੇਖੋ, ਇਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਜਿਹੜੀ ਕੁਰਬਾਨੀਆਂ ਸਾਰਾ ਪਰਿਵਾਰ ਵਾਰ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਸਿੱਖੀ ਨੂੰ ਅਤੇ ਪੰਥ ਨੂੰ ਸਜਾਇਆ ਅਤੇ ਇਹਨੂੰ ਬਰਕਰਾਰ ਵੀ ਰੱਖਿਆ, ਆਪਾਂ ਉਹਨਾਂ ਦੇ ਮਤਲਬ ਜਿਹੜਾ ਉਹਨਾਂ ਨੇ ਬਲੀਦਾਨ ਦਿੱਤਾ ਉਹ ਤਾਂ ਸ਼ਾਇਦ ਸਾਡੇ ਨੇੜੇ ਤੇੜੇ ਵੀ ਨਾ ਹੋਵੇ, ਪਰ ਉਹਨਾਂ ਦੇ ਫਲਸਫੇ 'ਤੇ ਚੱਲ ਕੇ ਆਪਾਂ ਇਸ ਸਿੱਖੀ ਨੂੰ ਬਰਕਰਾਰ ਰੱਖਣਾ ਹੈ ਅਤੇ ਅੱਗੇ ਆਪਾਂ ਨੇ ਖਾਲਸਾ ਪੰਥ ਨੂੰ ਇੰਨੀ ਅੱਗੇ ਲੈ ਜਾਣਾ ਹੈ ਕਿ ਦੁਨੀਆ ਦੇਖੇ ਕਿ ਹਾਂ, ਕੋਈ ਪੰਥ ਹੈ ਜਿਹੜਾ ਸਭ ਦੀ ਰੱਖਿਆ ਕਰਦਾ ਹੈ।
ਜੀ।
ਅਤੇ ਇਹ ਨਹੀਂ ਹੈ ਕਿ ਕੋਈ ਇੱਕ ਰੱਖ ਇੱਕ ਰੱਖਿਆ ਨਾ, ਚਾਹੇ ਉਹ ਕਿਸੇ ਚੀਜ਼ ਦੀ ਵੀ, ਚਾਹੇ ਕਿਸੇ ਦਾ ਮਕਾਨ ਢਹਿ ਜੇ, ਚਾਹੇ ਕਿਸੇ ਦਾ ਦੁੱਖ ਸੁੱਖ ਹੋਵੇ, ਚਾਹੇ ਕਿਸੇ ਲੰਗਰ ਖਿਲਾਉਣ ਦੀ ਗੱਲ ਹੋਵੇ, ਚਾਹੇ ਕੋਈ ਦੇਸ਼ 'ਤੇ ਭੀੜ ਪੈ ਜੇ, ਸਭ ਤੋਂ ਪਹਿਲਾਂ ਅੱਗੇ ਖਾਲਸਾ ਪੰਥ ਹੁੰਦਾ ਹੈ। ਆਪਾਂ ਨੇ ਇਹੀ ਫਲਸਫੇ 'ਤੇ ਚੱਲ ਕੇ ਹੋਰ ਅੱਗੇ ਖਾਲਸਾ ਪੰਥ ਨੂੰ ਲੈ ਜਾਣਾ ਹੈ ਕਿ ਸਾਡਾ ਦੇਸ਼ ਤਰੱਕੀਆਂ ਕਰੇ ਅਤੇ ਹੋਰ ਅੱਗੇ ਵਧੇ। ਪਰ ਵਧੇਗਾ ਕਿਵੇਂ? ਜੇ ਆਪਾਂ ਖਾਲਸਾ ਪੰਥ ਨੂੰ ਸਾਜਾਂਗੇ ਅਤੇ ਇਹਨੂੰ ਹੋਰ ਅੱਗੇ ਵਧਾਵਾਂਗੇ ਤਾਂ ਜਾ ਕੇ ਇਸ ਦੇਸ਼ ਦੀ ਰੱਖਿਆ ਹੋਣੀ ਹੈ।
ਜੈ ਸਿੰਘ ਜੀ, ਜਿਵੇਂ ਕਿਸਾਨੀ ਅੰਦੋਲਨ ਦਾ ਮੈਂ ਜ਼ਿਕਰ ਕਰਾਂ ਤਾਂ ਇਹ ਤੁਹਾਡੇ ਵਿੱਚ ਟਰਾਂਸਫੋਰਮੇਸ਼ਨ ਜਾਂ ਕਹਿ ਲਓ ਕਿ ਇੱਕ ਜਿਹੜਾ ਬਦਲਾਅ ਹੈ ਤੁਹਾਡੇ ਤੋਂ ਉੱਥੋਂ ਹੀ ਆਉਣਾ ਸ਼ੁਰੂ ਹੋ ਜਾਂਦਾ ਹੈ, ਔਰ ਉਸ ਤੋਂ ਬਾਅਦ ਤੁਸੀਂ ਸਿੰਘ ਸਜਦੇ ਹੋ, ਤੁਸੀਂ ਦਸਤਾਰ ਬੰਨ੍ਹਣੀ ਸ਼ੁਰੂ ਕਰ ਦਿੰਦੇ ਹੋ, ਕੇਸ ਕਤਲ ਕਰਨੇ ਬੰਦ ਕਰ ਦਿੰਦੇ ਹੋ।
ਬਿਲਕੁਲ।
ਚੇਤਨਾ ਕਿਵੇਂ ਆਉਂਦੀ ਹੈ, ਕਿਵੇਂ ਕੀ ਇਹੋ ਜਿਹੀ ਕਿਹੜੀ ਚੀਜ਼ ਹੁੰਦੀ ਹੈ ਜਿਹੜੀ ਤੁਹਾਡੇ ਮਨ ਦੇ ਉੱਤੇ ਅਸਰ ਕਰਦੀ ਹੈ ਔਰ ਤੁਸੀਂ ਫਿਰ ਸਿੱਖੀ ਸਰੂਪ ਦੇ ਵਿੱਚ ਆ ਜਾਂਦੇ ਹੋ?
ਅਤੇ ਮੈਂ ਧੰਨਵਾਦ ਆਪਣੀ ਸਾਰੀ ਟੀਮ ਦਾ, ਜਿਹੜੀ ਸਾਡੇ ਯੂਨੀਅਨ ਇਸ ਪੰਜ ਫਰਵਰੀ ਨੂੰ ਦੋ ਸਾਲ ਹੋ ਜਾਣਗੇ ਬੀ ਕੇ ਯੂ ਸ਼ਹੀਦ ਭਗਤ ਸਿੰਘ। ਆਪਣਾ ਜਿਹੜਾ ਸਾਰਾ ਹੀ ਮੰਨ ਲਓ ਸਿਸਟਮ ਸੀ ਨਾ, ਜਿਹੜੇ ਆਪਣੇ ਮੇਲੀ ਜੋਲੀ, ਉਹ ਸਾਰੇ ਸਿੰਘ ਸਾਜੇ ਹੋਏ ਨੇ ਅਤੇ ਉਹਨਾਂ ਨੂੰ ਦੇਖ ਦੇਖ ਕੇ ਮੈਨੂੰ ਵੀ ਵੀ ਮੈਂ ਮੰਨ ਲਓ ਮੈਂ ਮਾਫੀ ਮੰਗਦਾ ਵੀ ਮੈਂ ਇਹੋ ਜਿਹੀ ਗੱਲਾਂ ਕਰਦਾ ਅੱਛਾ ਨਹੀਂ ਲੱਗਦਾ। ਮੈਂ ਦਾਰੂ ਦਾ ਵੀ ਸੇਵਨ ਕਰ ਲੈਂਦਾ ਸੀ ਅਤੇ ਨੋਨ ਵੈਜ ਵੀ। ਫਿਰ ਹੌਲੀ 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 ਮਨ ਬਣਿਆ ਵੀ ਵੀ ਜਿਹੜੇ ਮੇਰੇ ਨਾਲ ਦੇ ਬੰਦੇ ਨੇ ਉਹ ਇਹਦੇ ਨੇੜੇ ਤੇੜੇ ਵੀ ਨਹੀਂ ਜਾਂਦੇ, ਫਿਰ ਮੈਂ ਵਿੱਚ ਬਹਿ ਕੇ ਇਹੋ ਜਿਹਾ ਕੰਮ ਕਰਾਂ ਅਤੇ ਫਿਰ ਚੰਗਾ ਵੀ ਨਹੀਂ ਲੱਗਦਾ। ਅਤੇ ਮਹਾਰਾਜ ਨੇ ਮੈਨੂੰ ਇਸ ਫਰਵਰੀ ਨੂੰ ਸਤਾਈ, ਮੇਰੇ ਯਾਦ ਹੈ ਸਤਾਈ ਫਰਵਰੀ ਨੂੰ ਜਦ ਮੈਂ ਮਤਲਬ ਸਿੰਘ ਸਾਜੇ ਸੀ, ਆਪਾਂ ਦਸਤਾਰ ਬੰਨੀ ਸੀ ਅਤੇ ਉਸ ਤੋਂ ਬਾਅਦ ਕੇਸ ਕਟਾਣੇ, ਮਤਲਬ ਦਾੜ੍ਹੀ ਰੱਖ ਲੈਣੀ, ਫਿਰ ਉਸ ਤੋਂ ਬਾਅਦ ਨਹੀਂ ਆਪਾਂ ਨੇ ਇਸ ਫਰਵਰੀ ਨੂੰ ਸਤਾਈ ਫਰਵਰੀ ਨੂੰ ਮੈਨੂੰ ਤਿੰਨ ਸਾਲ ਸਿੰਘ ਸਾਜੇ ਨੂੰ ਹੋ ਜਾਣੇ ਨੇ।
ਜੀ ਹੂੰ ਹੂੰ
ਅਤੇ ਮਹਾਰਾਜ ਇਸੇ ਤਰ੍ਹਾਂ ਕਿਰਪਾ ਰੱਖੇ। ਮੈਂ ਹੋਰ ਵੀ ਮੁੰਡਿਆਂ ਨੂੰ ਜਿਹੜੇ ਵੀ ਮਤਲਬ ਮੇਰੇ ਆਪਣੇ ਮੁਹੱਲੇ ਜਿਹੜੇ ਵੀ ਨੇ, ਮੈਂ ਤਿੰਨ ਚਾਰ ਮੁੰਡੇ ਨੇ, ਇੱਕ ਮੁੰਡੇ ਨੇ ਅੰਮ੍ਰਿਤ ਵੀ ਛਕ ਲਿਆ ਅਤੇ ਹੋਰ ਵੀ ਮੈਂ ਮੰਨ ਲਓ ਉਹਨਾਂ ਨੂੰ ਕਹਿੰਦਾ ਛੋਟੇ ਛੋਟੇ ਮੁੰਡਿਆਂ ਨੂੰ ਵੀ ਭਾਈ ਅਸੀਂ ਸਿੰਘ ਸਾਜਣਾ ਹੈ ਅਤੇ ਅਸੀਂ ਖਾਲ ਖਾਲਸਾ ਪੰਥ ਨੂੰ ਅੱਗੇ ਵਧਾਉਣਾ ਹੈ ਔਰ ਵਧਾਵਾਂਗੇ ਪੱਕਾ ਸੌ ਪਰਸੈਂਟ।
ਹੂੰ ਹੂੰ ਜੀ ਹੂੰ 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 ਹੂੰ। ਹਾਲਾਂਕਿ ਜਦੋਂ ਦਸਤਾਰ ਬੰਨੀ ਸੀ ਔਰ ਦਾੜਾ ਪ੍ਰਕਾਸ਼ ਕੀਤਾ ਸੀ ਤਾਂ ਉਦੋਂ ਹੀ ਦਿੱਖ ਦੇ ਵਿੱਚ ਬਹੁਤ ਫਰਕ ਆ ਜਾਂਦਾ, ਇੱਕ ਪੁਰਾਣੀ ਫੋਟੋ ਤੇ ਇੱਕ ਅੱਜ ਦੀ ਜੇ ਆਪਾਂ ਤੁਹਾਡੀ ਦਿੱਖ ਦੀ ਗੱਲ ਕਰੀਏ, ਆਪਣੇ ਆਪ ਨੂੰ ਤੁਹਾਨੂੰ ਮਾਣ ਮਹਿਸੂਸ ਹੁੰਦਾ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਹੁਣ ਜਦੋਂ ਗੁਰੂ ਦਾ ਇਹ ਗਾਤਰਾ ਵੀ ਗਲ ਦੇ ਵਿੱਚ ਆ ਗਿਆ ਤਾਂ ਅੱਜ ਕੀ ਕਿਵੇਂ ਮਹਿਸੂਸ ਹੋ ਰਿਹਾ ਹੈ? ਕੱਲ੍ਹ ਤੋਂ ਲੈ ਕੇ ਅੱਜ ਦੇ ਦਿਨ ਦੇ ਵਿੱਚ ਕੀ ਕੀ ਫਰਕ ਤੁਸੀਂ ਮਹਿਸੂਸ?
ਮੰਨ ਲਓ ਅਸੀਂ ਕੱਲ੍ਹ ਅੰਮ੍ਰਿਤ ਸੰਚਾਰ ਜਦ ਕਰਨਾ ਸੀਗਾ ਅਤੇ ਬਾਰਾਂ ਵਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਮਤਲਬ ਜਿੱਥੇ ਅੰਮ੍ਰਿਤ ਸੰਚਾਰ ਕਰਾਉਂਦੇ ਨੇ ਉੱਥੇ ਚਲੇ ਗਏ ਅਤੇ ਪਤਾ ਵੀ ਨਹੀਂ ਲੱਗਿਆ ਤਿੰਨ ਘੰਟੇ ਮਤਲਬ ਲੰਘ ਗਏ।
ਹੂੰ ਜੀ ਹੂੰ
ਉੱਥੋਂ ਉੱਠਣ ਨੂੰ ਵੀ ਜੀਅ ਨਹੀਂ ਕਰਦਾ ਸੀਗਾ।
ਹੂੰ
ਅੰਮ੍ਰਿਤ ਵੀ ਛਕ ਲਿਆ, ਦੇਗ ਵੀ ਮਤਲਬ ਸਾਰਾ, ਫਿਰ ਵੀ ਇਹੀ ਜੀਅ ਕਰਦਾ ਵੀ ਚਲੋ ਘੰਟਾ ਕੁ ਜੇ ਹੋਰ ਇਹ ਸਾਨੂੰ ਇੱਥੇ ਬਿਠਾ ਕੇ ਰੱਖਣ।
ਹੂੰ ਹੂੰ ਜੀ
ਅਤੇ ਉਹਨਾਂ ਨੇ ਵੀ ਬੜੇ ਅੱਛੀ ਤਰ੍ਹਾਂ ਮਤਲਬ ਜਿਹੜੇ ਸਿੰਘ ਸੀਗੇ ਉੱਥੇ ਬਹੁਤ ਅੱਛੀ ਤਰ੍ਹਾਂ ਸਮਝਾਇਆ ਵੀ ਭਾਈ ਤੁਸੀਂ ਕਿ ਕਿਵੇਂ ਇਹਨੂੰ ਬਰਕਰਾਰ ਰੱਖਣਾ, ਕੀ ਕੀ ਤੁਸੀਂ ਕਰਨਾ ਹੈ, ਜਿਹੜੀਆਂ ਗਲਤੀਆਂ ਨੇ ਇਹ ਗਲਤੀਆਂ ਨਹੀਂ ਕਰਨੀ।
ਹੂੰ ਹੂੰ ਹੂੰ
ਮੈਂ ਤਾਂ ਸਭ ਨੂੰ ਇਹ ਕਹਾਂਗਾ ਭਾਈ ਤੁਸੀਂ ਜੇ ਅੰਮ੍ਰਿਤ ਛਕਣਾ ਹੈ ਨਾ ਤਾਂ ਪਹਿਲਾਂ ਆਪਣਾ ਪੂਰਾ ਮਨ ਬਣਾਓ, ਬਾਅਦ 'ਚ ਕੋਈ ਗਲਤੀ ਨਾ ਹੋਵੇ।
ਹੂੰ ਜੀ ਹੂੰ
ਜਿਹੜੀਆਂ ਗਲਤੀਆਂ ਕਰਨੀਆਂ ਨੇ ਉਸ ਤੋਂ ਪਹਿਲਾਂ ਕਰ ਲਓ, ਫਿਰ ਆਪਾਂ ਅੰਮ੍ਰਿਤ ਛਕ ਕੇ ਗਲਤੀ ਕਰੀਏ,
ਹੂੰ
ਫਿਰ ਦੁਬਾਰਾ ਮਾਫੀ ਮੰਗੀਏ, ਫਿਰ ਉਸ ਅੰਮ੍ਰਿਤ ਛਕਣ ਦਾ ਮੇਰੇ ਹਿਸਾਬ ਨਾਲ ਤਾਂ ਕੋਈ ਗੱਲ ਬਣਦੀ ਨਹੀਂ।
ਹੂੰ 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 ਹੂੰ। ਬਿਲਕੁਲ ਬਿਲਕੁਲ। ਮੈਂ ਮਾਤਾ ਜੀ ਉਹਨਾਂ ਨਾਲ ਵੀ ਜ਼ਰੂਰ ਦੋ ਗੱਲਾਂ ਸਾਂਝੀਆਂ ਕਰਨਾ ਚਾਹੂੰਗਾ।
ਪਰ
ਮਾਤਾ ਜੀ, ਕਿਉਂਕਿ ਜੀਵਨ ਸਾਥੀ ਦਾ ਬਹੁਤ ਵੱਡਾ ਜ਼ਿੰਦਗੀ ਦੇ ਵਿੱਚ ਇੱਕ ਆਪਾਂ ਕਹਿ ਸਕਦੇ ਹਾਂ ਜੀ ਹੱਕ ਹੁੰਦਾ, ਹੱਥ ਹੁੰਦਾ, ਤਾਂ ਜਿਵੇਂ ਜੈ ਸਿੰਘ ਜੀ ਉਹਨਾਂ ਨੇ ਤਾਂ ਅੰਮ੍ਰਿਤ ਛਕਿਆ, ਨਾਲ ਤੁਸੀਂ ਵੀ ਅੰਮ੍ਰਿਤ ਛਕ ਕੇ ਆਏ ਹੋ ਕੱਲ੍ਹ, ਤਾਂ ਕਿਵੇਂ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜੀ?
ਬਹੁਤ ਅੱਛਾ ਲੱਗਾ ਜੀ ਮਨ ਤਾਂ।
ਹੂੰ ਹੂੰ ਹੂੰ
ਹਾਂਜੀ, बस मन बन गया जिसका दो साल हो गए सिक्खी के अंदर रह गए थे ने।
ਹੂੰ
वैसे गुरुद्वारा साहब रोज जा रहे, दो टाइम पाठ करा, इनका मन बन गया भी आप अमृत छकांगे।
ਹੂੰ
मैं दो जने जी मैंने कल अमृत छक लिया, मन बहुत बहुत खुशी हुई अमृत छकने की।
ਹੂੰ ਹੂੰ
बस पूरा मन था जी हमारा भी हम अमृत छकांगे जी।
ਹੂੰ ਹੂੰ ਕਦੀ ਸੋਚਿਆ ਸੀ ਕਿ ਜ਼ਿੰਦਗੀ 'ਚ ਇਹ ਵੀ ਬਦਲਾਵ ਆ ਜਾਊਗਾ?
ना जी ना ना जी, कभी भी नहीं।
ਕਿਉਂਕਿ ਜਦੋਂ ਮੈਂ ਆਇਆ ਤਾਂ ਵਿਆਹ ਵਾਲੀਆਂ ਫੋਟੋਆਂ ਤੁਹਾਡੀਆਂ ਵੇਖ ਰਿਹਾ ਸੀ ਨਾ, ਉਹ ਉਹ ਪੁਰਾਣੀਆਂ ਫੋਟੋਆਂ, ਉਹ ਤਸਵੀਰਾਂ ਕੁਝ ਵੱਖਰੀਆਂ ਨੇ, ਪਰ ਹੁਣ ਜਿਸ ਤਰੀਕੇ ਨਾਲ ਪੂਰੇ ਬਾਣੇ ਦੇ ਵਿੱਚ ਨੇ ਪੂਰੇ।
हाँ जी हाँ जी हाँ जी हाँ जी हाँ जी हाँ जी हाँ जी।
ਹੂੰ ਹੂੰ ਹੂੰ
महाराज ने तो जी बहुत कृपा करी, बहुत ज़्यादा कृपा करी सच्चे पातशाह ने जी। मन तो ये मन में सोचे ही नहीं था कदी भी ने दारू पीने ते हट जाएंगे न सीखी के माँ इनका मन बन जाएगा।
ਹੂੰ ਹੂੰ
महाराज ने बहुत कृपा करी जी।
ਹੂੰ
आंदोलन में गए, वहाँ जाकर इनका मन बनया, फिर न सिक्खी के अंदर आए, सिक्खी के अंदर आकर फिर गुरुद्वारा साहब रोज लगे जान, दो टाइम पाठ लगे करन।
ਹੂੰ ਹੂੰ ਹੂੰ
वैसे ऐसा ही भी मन बनया ना।
ਹੂੰ
परसों बोले ने भी हम तो अमृत छक आवांगे, फिर कल जी हम अमृत छक आए।
ਹੂੰ
बहुत मन था मेरा तो मन है ही था जी गुरुद्वारा साहब में तो हर रोज जा रही थी, मैं भी जा रही थी हर रोज गुरुद्वारा साहब भी।
ਹੂੰ ਹੂੰ ਜੀ। ਹੂੰ ਹੂੰ ਹੂੰ
मैं दो जिया का पूरा मन था भी हम अमृत हमारे घर के अंदर सिक्खी आवा जी।
ਹੂੰ ਹੂੰ
महाराज ने बहुत अच्छी कृपा करी तो मन सिक्खी मिली।
ਹੂੰ ਹੂੰ ਕਿਵੇਂ ਦਾ ਮਹਿਸੂਸ ਕਿਵੇਂ ਹੋਇਆ ਜਦੋਂ ਕੱਲ੍ਹ ਅੰਮ੍ਰਿਤ ਦੀ ਦਾਤ ਤੁਹਾਨੂੰ ਮਿਲੀ ਉੱਥੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ 'ਤੇ, ਜਿੱਥੇ ਤੁਸੀਂ ਅੰਮ੍ਰਿਤ ਛਕਿਆ, ਉੱਥੇ ਕਿਵੇਂ ਮਹਿਸੂਸ, ਕੀ ਫੀਲਿੰਗ ਕੀ ਸੀ ਉੱਥੇ?
Navdeep का हाँ जी बहुत खुशी हुई जी हमारे अंदर भी। हमारे अज घर के अंदर बहुत बड़ी सिक्खी है जी। अज हम अमृत चार कर का जान लग रहे, मन बहुत मन के अंदर बहुत खुशी हुई जी हमारे।
ਹੂੰ ਹੂੰ
बहुत मन था जी हमारा बनाया भी, भी हम अमृत छकांगे, भी महाराज की कृपा कल हुई है जी हमारे पास।
ਪੋਹ ਦਾ ਮਹੀਨਾ ਖਾਸ ਤੌਰ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਇਹ ਦਿਨ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਅੰਮ੍ਰਿਤ ਦੀ ਦਾਤ ਲਿੱਤੀ ਹੈ।
हाँ जी, हर साल तो जी हम वहाँ सरहिंद साहब जाए काम बस महाराज ने कृपा करी, अपने आप महाराज ने मन बनाया भी मन अमृत छकना ही आ।
ਹੂੰ ਹੂੰ ਜੀ।
न लगे पिछले हफ्ता कहने भी आप अमृत छक आवांगे, मैंने कहा कोई बात नहीं चलांगे दो जने।
ਹੂੰ
कल महाराज ने ऐसी कृपा करी, मन दात भी बख्शी मालक ने।
ਹੂੰ
बहुत हम बहुत खुशी हैं जी। हम तो कह रहे भी Navdeep ने भी महाराज सिक्खी के अंदर लिया हुआ।
ਹੂੰ ਹੂੰ ਹੂੰ
Navdeep का मन तो है जी देखो सिक्खी के अंदर, हम बहुत खुशी करी उसने भी कल भी मम्मी डैडी ने अमृत छकिया।
ਜੀ। ਹੂੰ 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 ਹੂੰ
हम सोच रहे भी महाराज इस पर भी कृपा करा भी उसने भी महाराज दात बख्शा।
Navdeep ਉਹਨਾਂ ਨਾਲ ਹਾਲਾਂਕਿ ਗੱਲਬਾਤ ਹੋਈ ਸੀ ਥੋੜ੍ਹੇ ਮਹੀਨੇ ਪਹਿਲਾਂ, ਤਾਂ Navdeep ਕਹਿ ਵੀ ਰਹੇ ਸੀਗੇ ਕਿ ਮੈਂ ਵੀ ਅੰਮ੍ਰਿਤ ਛਕਣਾ ਚਾਹੁੰਦਾ, ਮੈਂ ਵੀ ਸਿੱਖੀ ਵਾਲੇ ਪਾਸੇ ਆਉਣਾ ਚਾਹੁੰਦਾ, ਪੱਗ ਬੰਨ੍ਹਣਾ ਚਾਹੁੰਦਾ ਕਹਿੰਦਾ।
हाँ जी हाँ जी हाँ जी, मन इसका भी है पग भी बंधा, सीख भी रहा है पग बंधन, मन है जिसका बहुत भी मैं सिक्खी के अंदर आऊँ।
ਹੂੰ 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 ਹੂੰ
कल बहुत खुशी हुई भी मम्मी पापा ने भी मतलब अमृत छका, बहुत मन उनका भी खुश है।
ਹੂੰ ਹੂੰ ਹੂੰ
और हमारा महाराज ने बहुत कुछ दिया जी मन जिदन के हम सिक्खी के अंदर जुड़े। मैं दारू का सारा ही Navdeep का भी मतलब है ना सिक्खी में मन लग रहा जी।
ਘਰ ਦਾ ਮਾਹੌਲ ਹੀ ਮਾਤਾ ਚੇਂਜ ਹੋ ਜਾਂਦਾ ਹੈ ਨਾ, ਪੂਰਾ ਪੂਰਾ ਹੀ ਘਰ ਦੇ ਵਿੱਚ ਸਿਸਟਮ ਹੀ ਬਦਲ ਜਾਂਦਾ ਹੈ।
हाँ चेंज हो गया जी। हाँ सी हाँ जी, हमारा सारा सिस्टम बदल गया जी।
ਹੂੰ ਹੂੰ
बहुत खुशियाँ दे रखी दाता ने। हम तो कहा महाराज सब नु बख्शे जैसी खुशी मानू दी जी।
ਹੂੰ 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 ਹੂੰ।
बहुत खुशियाँ दी दाता ने मानू तो जी।
ਤਾਂ ਸਰਦਾਰ ਸਾਹਿਬ, ਕਿਵੇਂ ਫਿਰ ਜਦੋਂ ਕੱਲ੍ਹ ਅੰਮ੍ਰਿਤ ਛਕਿਆ ਅਨੰਦਪੁਰ ਸਾਹਿਬ ਤੋਂ ਔਰ ਹੁਣ ਇੱਥੇ ਆਏ ਹੈਗੇ ਹੋ, ਜਿਵੇਂ ਮਾਤਾ ਜੀ ਦੱਸ ਵੀ ਰਹੇ ਨੇ, Navdeep ਵੀ ਕਹਿੰਦੇ ਇੱਛਾ ਜਤਾ ਰਿਹਾ ਹੈ, Navdeep ਦੇ ਵੀ ਮਨ ਦੇ ਵਿੱਚ ਹੈ।
ਹਾਂ ਹਾਂ, Navdeep ਦਾ ਵੀ ਬੜਾ ਹਰ ਪਹਿਲਾਂ ਸਵੇਰੇ ਉੱਠ ਕੇ ਪਹਿਲੀ ਪੋਸਟ ਗੁਰੂ ਮਹਾਰਾਜ ਦੀ ਪਾਉਂਦਾ ਹੈ ਅਤੇ ਮੈਂ ਪਿਛਲੇ ਸੰਡੇ, ਮੇਰਾ ਇੱਕ ਸਾਥੀ ਹੈ ਬਲਜਿੰਦਰ ਸਿੰਘ ਚਿੜਿਆਲਾ, ਅਤੇ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਅੰਮ੍ਰਿਤ ਛਕਣਾ ਹੈ। ਅਤੇ ਉਹ ਕਹਿ ਰਹੇ, ਮੈਂ ਕਿਹਾ ਜੀ ਬੁੱਧਵਾਰ, ਉੱਥੇ ਬੁੱਧਵਾਰ ਨੂੰ ਅਤੇ ਐਤਵਾਰ ਨੂੰ ਦੋ ਦਿਨ ਮੈਂ ਸੰਗਤ ਨੂੰ ਬੇਨਤੀ ਵੀ ਕਰੂੰਗਾ ਕਿ ਜਿਹਨੇ ਵੀ ਅੰਮ੍ਰਿਤ ਛਕਣਾ ਹੈ, ਅਨੰਦਪੁਰ ਸਾਹਿਬ ਬੁੱਧਵਾਰ ਨੂੰ ਬਾਰਾਂ ਵਜੇ ਤੁਸੀਂ ਉੱਥੇ ਪਹੁੰਚ ਜਾਓ ਅਤੇ ਔਰ ਐਤਵਾਰ ਨੂੰ ਮਤਲਬ ਸੰਡੇ ਵਾਲੇ ਦਿਨ ਟਾਈਮ ਉਹੀ ਹੈ, ਇੱਕੇ ਟਾਈਮ ਹੈ, ਬਾਰਾਂ ਵਜੇ ਮਤਲਬ ਉੱਥੇ ਅੰਦਰ ਉਹਨਾਂ ਨੇ ਐਂਟਰ ਕਰ ਦੇਣਾ ਅਤੇ ਉਸ ਤੋਂ ਬਾਅਦ ਫਿਰ ਅੰਮ੍ਰਿਤ ਤਿਆਰ ਹੋਏ ਟਾਈਮ ਲੱਗ ਜਾਂਦਾ, ਪਰ ਮਨ ਬਹੁਤ ਲੱਗਦਾ ਉੱਥੇ।
ਐਤਵਾਰ ਨੂੰ ਜੀ
ਅਤੇ ਜਿਹੜੀ ਤੁਸੀਂ ਗੱਲ Navdeep ਵਾਲੀ ਕਰੀ ਹੈ, ਅਤੇ ਹੈ ਇਹਦਾ ਵੀ ਮਨ ਪਰਮਾਤਮਾ ਮਿਹਰ ਕਰੂਗਾ, ਜਿਵੇਂ ਸਾਡੇ 'ਤੇ ਕਰੀ ਹੈ ਇਸ 'ਤੇ ਵੀ ਕਰੂਗਾ। ਅਤੇ ਆਪਾਂ ਤਾਂ ਕਹਾਂਗੇ ਭਾਈ ਬਹੁਤ ਵਧੀਆ ਹੈ, ਜਿਵੇਂ ਸਾਨੂੰ ਮਹਾਰਾਜ ਨੇ ਦਾਤ ਬਖਸ਼ੀ ਹੈ ਅਤੇ ਮੰਨ ਲਏ ਸਭ ਨੂੰ ਬਖਸ਼ੇ। ਔਰ ਜਿਹੜੇ ਦੇਖੋ ਪੋਹ ਦਾ ਮਹੀਨਾ ਹੈ, ਛੱਬੀ, ਸਤਾਈ, ਅਠਾਈ ਸ਼ਹੀਦੀ ਦਿਹਾੜਾ, ਸਭ ਉੱਥੇ ਜਾਓ, ਇੱਕ ਰਾਤ ਜ਼ਰੂਰ ਲਾਲਾਂ ਦੇ ਨਾਲ ਗੁਜ਼ਾਰ ਕੇ ਆਓ।
ਜੀ
ਅਤੇ ਹੁਣ ਤਾਂ ਕੋਈ ਵੀ ਠੰਡ ਨਹੀਂ, ਉਸ ਦੇਖੋ ਉਹ ਠੰਡ ਜਦ ਨੀਹਾਂ 'ਚ ਚਿਣਾਏ ਗਏ, ਠੀਕ ਹੈ, ਅਤੇ ਪਤਾ ਨਹੀਂ ਕਿੰਨੀ ਕੁ ਠੰਡ ਹੋਣੀ, ਕਿੰਨੀ ਕੁ ਨਹੀਂ।
ਜੀ।
ਹੁਣ ਤਾਂ ਮੰਨ ਲਓ,
ਔਰ ਸਾਡੇ ਕੋਲ ਤਾਂ ਰਜਾਈਆਂ, ਕੰਬਲ, ਹੀਟਰ ਤੱਕ ਘਰਾਂ ਦੇ ਵਿੱਚ ਪਏ ਨੇ। ਸੋਚੋ ਉਹ ਸੀਤ ਹਵਾਵਾਂ ਵਗਦੀਆਂ ਸੀਗੀਆਂ, ਨਾਲ ਨਦੀ ਵਹਿੰਦੀ ਸੀਗੀ, ਮਾਤਾ ਜੀ ਠੰਡੇ ਬੁਰਜ 'ਚ ਬੈਠੇ ਹੋਏ ਸੀ ਲਾਲਾਂ ਨੂੰ ਲੈ ਕੇ ਨਾਲ।
ਹਾਂ ਹਾਂ, ਹੁਣ ਤਾਂ ਬਹੁਤ ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਮਤਲਬ ਫੇਰ ਵੀ ਪਰ ਡੋਲੇ ਨਹੀਂ। ਕਹਿੰਦੇ ਫਿਰ ਵਜ਼ੀਰ ਖਾਨ ਨੂੰ ਕਹਿ ਤਾ ਵੀ ਜਿੰਨੇ ਮਰਜ਼ੀ ਜ਼ੁਲਮ ਕਰ ਲੈ, ਪਰ ਆਪਣਾ ਸਿੱਖੀ ਪੰਥ ਨਹੀਂ ਬਦਲਣਾ। ਚਾਹੇ ਉਹ ਕਹਿੰਦੇ ਨੇ ਦਾਦੀ ਨੂੰ, ਕਹਿ ਰਿਹਾ ਜੇ ਆਪਾਂ ਸੂਬੇ ਦੀ ਕਚਹਿਰੀ 'ਚ ਜਾਵਾਂਗੇ ਸਾਨੂੰ ਮਾਰ ਤਾਂ ਨਹੀਂ ਦੇਣਗੇ? ਪਰ ਮਾਤਾ ਨੇ ਕਿਹਾ, ਕਹਿੰਦੇ ਨਹੀਂ, ਮਾਰ ਕਿਵੇਂ ਦੇਣਗੇ, ਨਹੀਂ ਅਸੀਂ ਡਰਨ ਵਾਲੀ ਤਾਂ ਕੌਮ ਹੀ ਨਹੀਂ ਹੈ। ਅਤੇ ਜਿੰਦੇ ਨੀਹਾਂ 'ਚ ਚਿਣਾਉਣਾ ਕੋਈ ਸੌਖੀ ਗੱਲ ਨਹੀਂ। ਕਰਦੇ ਨੇ ਲੋਕੀ ਗੱਲਾਂ, ਇਹ ਉਹ ਹੈ ਫਲਾਣਾ ਢਿਮਕਾ, ਪਰ ਮੈਂ ਇਹ ਕਹਾਂਗਾ ਕਿ ਜਿਹੜਾ ਇਸ ਪੰਥ ਨੂੰ ਸਜਦਾ ਕਰੇ ਉਹ ਤਾਂ ਮਹਾਰਾਜ ਦੇ ਨਾਲ ਲੜ ਲੜ ਲਗੇ, ਬੜੀ ਅੱਛੀ ਗੱਲ ਹੈ।
ਜੀ।
ਪਰ ਜਿਹਨਾਂ ਜਿਹੜੇ ਇਹਨਾਂ ਨੇ ਮੰਨ ਲਓ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ ਜੰਗਾਂ ਲੜੀਆਂ, ਮਹਾਰਾਜ ਜੀ ਨੇ ਚੌਦਾਂ ਜੰਗਾਂ ਲੜੀਆਂ, ਠੀਕ ਹੈ, ਅਤੇ ਉਹ ਦੇਖੋ ਨਾ, ਕੋਈ ਨਹੀਂ ਕਰ ਸਕਦਾ।
ਬਿਲਕੁਲ।
ਕੌਣ ਵਾਰ ਦੂਗਾ ਸਾਰਾ ਪਰਿਵਾਰ? ਚਾਰ ਪੁੱਤਰ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ।
ਇਹ ਨੇ ਕੁਰਬਾਨੀਆਂ, ਇਹ ਨਹੀਂ ਹੈ ਵੀ
ਔਰ ਸੱਤ ਵਾਰ ਕੇ ਵੀ ਕਹਿੰਦਾ ਭਾਣਾ ਮਿੱਠਾ ਮਿੱਠਾ ਲੱਗ ਗਿਆ।
ਸੱਤ ਵਾਰ ਕੇ ਕਹਿੰਦਾ ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਤੇ ਇਹ ਗੱਲਾਂ ਨੇ, ਪਰ ਲੋਕੀ ਤਾਂ ਕਹਿੰਦੇ ਨੇ ਵੀ ਐਵੇਂ ਨਹੀਂ ਕੋਈ ਬੈਠ ਕੇ ਦਿਖਾਵੇ ਮੈਨੂੰ ਕੋਈ ਤੱਤੀ ਤਵੀ ਤੇ ਆਰਿਆਂ ਨਾਲ ਚਰਾਵੇ ਕੋਈ ਸਿਰ, ਲੁਹਾਵੇ ਕੋਈ ਖੋਪੜੀ, ਫਿਰ ਪਤਾ ਲੱਗਦਾ ਕੁਰਬਾਨੀ ਕੀ ਹੁੰਦੀ। ਉਹਨਾਂ ਨੇ ਸਿਰਫ ਆਪਣੇ ਪੰਥ ਵਾਸਤੇ, ਆਪਣੇ ਦੇਸ਼ ਵਾਸਤੇ ਔਰ ਆਪਣੀ ਕੌਮ ਵਾਸਤੇ ਕੁਰਬਾਨੀਆਂ ਦੀਆਂ। ਇਹ ਨਹੀਂ ਹੈ ਵੀ ਆਪਣੇ ਕਿਸੇ ਨੇ ਆਪਣੇ ਘਰ ਨੂੰ ਬਚਾਉਣ ਵਾਸਤੇ ਜਾਂ ਆਪਣੇ ਕਿਸੇ ਹੋਰ ਆਪਣੇ ਮਤਲਬ ਵਾਸਤੇ ਕੋਈ ਨਹੀਂ ਕਰਿਆ। ਉਹਨਾਂ ਨੇ ਸਿਰਫ ਪੰਥ ਨੂੰ ਬਚਾਇਆ। ਆਪਾਂ ਵੀ ਇਸੇ ਤਰ੍ਹਾਂ ਇਸ ਪੰਥ ਨੂੰ ਬਚਾ ਕੇ ਰੱਖਣਾ, ਚੜ੍ਹਦੀ ਕਲਾ ਰੱਖਣੀ ਹੈ। ਆਉਣੇ ਵਾਲੇ ਟਾਈਮ 'ਚ ਅਸੀਂ ਇਸ ਖਾਲਸਾ ਪੰਥ ਨੂੰ ਹੋਰ ਅੱਗੇ ਲੈ ਜਾਵਾਂਗੇ ਅਤੇ ਸਭ ਨੂੰ ਕਹਾਂਗੇ ਭਾਈ ਜ਼ਿਆਦਾ ਤੋਂ ਜ਼ਿਆਦਾ ਗੁਰੂ ਵਾਲੋ ਬਣੇ ਅਤੇ ਅੰਮ੍ਰਿਤ ਦੀ ਦਾਤ ਛਕੋ ਔਰ ਆਪਣੇ ਇਸ ਪੰਥ ਨੂੰ ਹੋਰ ਅੱਗੇ ਲੈ ਜਾਵਾਂਗੇ। ਫਿਰ ਜੋ ਵੀ ਮਹਾਰਾਜ ਦੀ ਮਰਜ਼ੀ ਹੋਵੇਗੀ ਉਸ ਤਰ੍ਹਾਂ ਹੀ ਚੱਲਣਾ ਹੈ, ਪਰ ਮਹਾਰਾਜ ਮਿਹਰ ਰੱਖੇ।
ਅੱਛਾ, ਜਿਵੇਂ ਪਹਿਲਾਂ ਜਦੋਂ ਕੇਸ ਨਹੀਂ ਸੀਗੇ ਔਰ ਜਦੋਂ ਕਿਸਾਨੀ ਅੰਦੋਲਨ 'ਚ ਵੀ ਤੁਸੀਂ ਗਏ ਉਦੋਂ ਉੱਥੇ, ਤਾਂ ਉਦੋਂ ਨਾਮ ਲੈ ਕੇ ਬੁਲਾਉਂਦੇ ਹੁੰਦੇ ਸੀ ਲੋਕੀ, ਔਰ ਜਦੋਂ ਹੁਣ ਪੂਰੇ ਬਾਣੇ ਦੇ ਵਿੱਚੋਂ ਹੁਣ ਹੁਣ ਤੁਸੀਂ ਅੰਮ੍ਰਿਤ ਛਕ ਲਿਆ ਤਾਂ ਹੁਣ ਸਰਦਾਰ ਜੀ ਕੇ ਕਿੰਨਾ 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 ਫਰਕ ਮਹਿਸੂਸ ਹੁੰਦਾ?
ਬਿਲਕੁਲ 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 ਸਹੀ ਬਾਤ ਸਰਦਾਰ ਜੀ।
ਉਦੋਂ ਕੀ ਕਹਿੰਦੇ ਹੁੰਦੇ ਸੀ?
ਮੰਨ ਲਓ ਇੱਕ ਤੇ ਸੌ ਦਾ ਫਰਕ ਲਾ ਲਓ ਬਸ। ਪਹਿਲਾਂ ਆਪਾਂ ਪਹਿਲੀ ਤੇ ਹੁਣ ਆਪਾਂ ਬੀ ਏ 'ਚ।
ਬਹੁਤੇ ਇਹ ਵੀ ਕਹਿੰਦੇ ਆ ਨਾ ਕਿ ਅਸੀਂ ਸੋਹਣੇ ਨੀ ਲੱਗਦੇ ਤਾਂ ਕਰਕੇ ਕੇਸ ਕਤਲ ਕਰਵਾ ਦਿੰਦੇ ਆ। ਮੁੰਡਿਆਂ ਦੇ ਵਿੱਚ ਅੱਜ ਕੱਲ੍ਹ ਇਹ ਬੜਾ ਹੁੰਦਾ ਕਿ ਜੀ ਪੱਗ ਬੰਨ੍ਹਣੀ ਤਾਂ ਔਖੀ ਲੱਗਦੀ ਹੈ ਜੀ, ਕੇਸ ਰੱਖਾਂਗੇ ਪਤਾ ਨਹੀਂ ਸੋਹਣੇ ਲੱਗਾਂਗੇ ਨਹੀਂ ਲੱਗੇ। ਪਰ ਤੁਸੀਂ ਦੱਸੋ ਤੁਹਾਨੂੰ ਕਿੰਨਾ ਕੁ ਆਪਣੇ ਆਪ 'ਚ?
ਨਾ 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 ਨਾ, ਬਿਲਕੁਲ ਵੀ ਨਹੀਂ। ਮੈਂ ਜਿਹੜੇ ਮੈਂ ਨਵੀਂ ਪੀੜ੍ਹੀ ਨੂੰ ਵੀ ਕਹਾਂਗਾ, ਤੁਸੀਂ ਇੱਕ ਵਾਰ ਸਿੰਘ ਸੱਜ ਕੇ ਦੇਖੋ, ਫਿਰ ਪਤਾ ਲੱਗਦਾ। ਜੇ ਪਿੱਛੋਂ ਆਵਾਜ਼ ਮਾਰਦੇ ਆ ਨਾ ਸਰਦਾਰ ਜੀ, ਔਰ ਜੇ ਕੇਸ ਨਹੀਂ ਹੈ ਅਤੇ ਦਾੜ੍ਹੀ ਵੀ ਨਹੀਂ ਹੈ, ਫਿਰ ਇਹ ਉਹ ਭਾਈ ਪਾਸੇ ਹੋ ਜਾ, ਠੀਕ ਹੈ। ਔਰ ਜੇ ਆਪਾਂ ਕੇਸ ਸਜਾ ਕੇ ਔਰ ਸਾਹਮਣੇ ਕੋਈ ਜਾਂਦਾ ਹੋਵੇ ਨਾ ਅਤੇ ਇਹ ਪੁੱਛਦੇ ਨੇ, ਜੇ ਕਿਸੇ ਨੂੰ ਰਾਹ ਵੀ ਪੁੱਛਣਾ ਹੋਵੇ ਨਾ, ਤਾਂ ਵੀ ਇਹ ਕਹਿੰਦੇ ਨੇ ਸਰਦਾਰ ਜੀ ਸਾਨੂੰ ਉੱਧਰ ਜਾਣਾ ਹੈ, ਸਾਨੂੰ ਰਾਹ ਦੱਸੋਗੇ? ਅਤੇ ਇੰਨਾ ਕੁ ਫਰਕ ਕੋਈ ਛੋਟਾ ਮੋਟਾ ਫਰਕ ਨਹੀਂ, ਬਹੁਤ ਜ਼ਿਆਦਾ ਫਰਕ ਹੈ। ਬਹੁਤ, ਮੈਂ ਮਤਲਬ ਕਹਿ ਨਹੀਂ ਸਕਦਾ, ਕੋਈ ਤੁਲਨਾ ਹੀ ਨਹੀਂ ਹੈ ਉਸ ਟਾਈਮ ਦੀ। ਚਾਹੇ ਦੋ ਹਜ਼ਾਰ ਵੀਹ ਦੇ ਜ਼ਿਆਦਾ ਟਾਈਮ ਨਹੀਂ ਹੋਇਆ, ਦੋ ਹਜ਼ਾਰ ਤੇਈ ਹੈ, ਦੋ ਹਜ਼ਾਰ ਵੀਹ ਦੇ ਸ਼ੁਰੂ ਦੀ ਜਦੇ ਹਮੇ ਅੰਦੋਲਨ ਮਾ ਗਏ ਆ ਔਰ ਅੱਜ ਦੀ ਤੁਲਨਾ ਤੇ ਮੱਲੇ ਹੋ ਹੀ ਨਹੀਂ ਸਕਦੀ।
ਜੀ ਤਿੰਨ ਸਾਲ।
ਉਹ ਮਲੇ ਅਠਤਾਲੀ ਸਾਲ ਤੇ ਨੇ ਤਿੰਨ ਚਾਰ ਸਾਲ, ਉਨ ਅਠਤਾਲੀ ਸਾਲਾਂ ਦੇ ਬਰਾਬਰ ਨੇ ਇਹ ਤਿੰਨ ਚਾਰ ਸਾਲ।
ਅੱਛਾ।
ਵੀ ਇੰਨਾ ਮਾਨ ਸ਼ਾਇਦ। ਖੈਰ ਮੇਰੀ ਪਹਿਲਾਂ ਹੀ ਇੱਕ ਸੋਚ ਸੀਗੀ ਸਕੂਲੀ ਪੜ੍ਹਦੇ ਵੀ, ਮੈਂ ਅੱਜ ਤੱਕ ਨਾ ਤੋਂ ਮਤਲਬ ਕਿਸੇ ਤੋਂ ਜਿਹੜੇ ਅਫਸਰ ਉਫਸਰ ਨੇ ਹੋਰ, ਮੈਂ ਕਿਸੇ ਤੋਂ ਡਰ ਮੈਂ ਡਰਿਆ ਨਹੀਂ ਕਿਸੇ ਤੋਂ ਅੱਜ ਤੱਕ।
ਹੂੰ ਹੂੰ
ਔਰ ਮੇਰੀ ਇੱਕ ਸੋਚ ਵੀ ਸੀ ਵੀ ਮੈਂ ਇੱਕ ਵਾਰ ਨਾ ਆਪਣੇ ਵਾਸਤੇ ਤੇ ਜੀਣਾ ਹੀ ਜੀਣਾ ਹੈ, ਮੈਂ ਇੱਕ ਵਾਰ ਕੌਮ ਵਾਸਤੇ ਵੀ ਜੀ ਕੇ ਦੇਖਣਾ ਹੈ।
ਜੀ
ਪਰਮਾਤਮਾ ਨੇ ਮੇਰੀ ਉਹ ਅਰਦਾਸ ਪੂਰੀ ਕਰੀ ਹੈ ਅਤੇ ਇਸੀ ਤਰ੍ਹਾਂ ਕੌਮ ਦੀ ਸੇਵਾ ਕਰਾਂਗੇ ਅਤੇ ਇਸੀ ਤਰ੍ਹਾਂ ਚੜ੍ਹਦੀ ਕਲਾ ਮਹਾਰਾਜ ਰੱਖੇ ਔਰ ਆਉਣ ਵਾਲੇ ਟਾਈਮ 'ਚ ਖਾਲਸਾ ਖਾਲਸਾ ਪੰਥ ਚੜ੍ਹਦੀ ਕਲਾ 'ਚ ਰਹੂਗਾ ਅਤੇ ਰਾਜ ਵੀ ਖਾਲਸਾ ਦਾ ਆਉਣਾ ਹੈ।
ਬਿਲਕੁਲ ਜੀ। ਤਾਂ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਤਾਂ ਮਾਤਾ ਜੀ ਹੋਣੀ ਔਰ ਬਾਪੂ ਜੀ ਹੋਣੀ ਅੰਮ੍ਰਿਤ ਛਕ ਕੇ ਆਏ ਨੇ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਅੰਮ੍ਰਿਤ ਛਕਿਆ ਔਰ ਕਹਿ ਰਹੇ ਨੇ ਕਿ ਜ਼ਿੰਦਗੀ ਬਦਲ ਚੁੱਕੀ ਹੈ। ਉਹ ਅਠਤਾਲੀ ਸਾਲ ਤੇ ਜਿਹੜੇ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਤੇਈ ਦੇ ਤਿੰਨ ਸਾਲ ਨੇ, ਇਹ ਉਸ ਦੇ ਬਰਾਬਰ ਨੇ। ਕਿਤੇ ਅਠਤਾਲੀ ਸਾਲ ਜਿਹੜੀ ਜ਼ਿੰਦਗੀ ਬਿਨਾਂ ਕੇਸਾਂ ਤੋਂ, ਬਿਨਾਂ ਦਸਤਾਰ ਤੋਂ ਕੱਟੀ ਹੈ, ਤਾਂ ਜਿਹੜੀ ਹੁਣ ਇਹ ਤਿੰਨ ਸਾਲ ਇਹਨਾਂ ਨੇ ਜ਼ਿੰਦਗੀ ਸਿੰਘ ਸੱਜ ਕੇ ਕੱਟੀ ਹੈ, ਇਹ ਕਿਤੇ ਹੀ ਵਧੀਆ ਔਰ ਕਿਤੇ ਹੀ ਇਹਨਾਂ ਨੂੰ ਉਸ ਜ਼ਿੰਦਗੀ ਤੋਂ ਆਨੰਦ ਪ੍ਰਾਪਤ ਹੋ ਰਿਹਾ ਹੈ, ਖੁਸ਼ੀਆਂ ਪ੍ਰਾਪਤ ਹੋ ਰਹੀਆਂ ਨੇ। ਕੈਮਰਾ ਪਰਸਨ ਵਿਕਰਮ ਦੇ ਨਾਲ ਗਗਨਦੀਪ ਸਿੰਘ, pro Punjab T V.